ਕਹਿੰਦਾ ਇਹ ਮੰਗ ਇਨਸਾਫ ਟੀਮ ਵਾਲਾ ਜੱਗਾ, ਜਿਹੜਾ ਕਿ ਕਹਿੰਦਾ ਖਸਖਸ ਦੀ ਖੇਤੀ ਲਾਗੂ ਕਰੋ। ਮੁਕਤਸਰ ਦੇ ਵਿੱਚ ਮੇਰੇ ਵੀਰ ਨੇ ਸ਼ੁਰੂਆਤ ਕੀਤੀ ਸੀ। ਅੱਜ ਪੰਜਾਬ ਦਾ ਐਸਾ ਕੋਈ ਪਿੰਡ ਨਹੀਂ ਜਿੱਥੇ ਭਰਾ ਉਹਦੇ ਨਾਲ ਨਹੀਂ ਜੁੜੇ। ਆਪਾਂ ਨੂੰ ਵੀ ਜੁੜਨਾ ਚਾਹੀਦਾ ਮੇਰੇ ਵੀਰੋ, ਕਿਉਂਕਿ ਏਕੇ ਦੇ ਵਿੱਚ ਬਰਕਤ ਹੈ। ਗੱਲ ਮੈਂ ਕਰ ਰਿਹਾ ਸੀ ਵੀ ਪਿੱਛੇ ਜੇ ਕੋਟ ਈਸੇ ਖਾਂ ਵੀਹ ਕਿਲੋ ਫੀਮ ਫੜੀ ਗਈ, ਮੈਂ ਗੱਲ ਕੀਤੀ ਵੀ ਉਹਦਾ ਬੇੜਾ ਬਹਿ ਜਾਣਾ ਚਾਹੀਦਾ ਜਿਹਨੇ ਮੁਖਬਰੀ ਕੀਤੀ ਹੈ। ਮੇਰੇ ਵੀਰੋ, ਕੰਮ ਦਾ ਟਾਈਮ ਹੈ। ਜਿਨ੍ਹਾਂ ਨਾਲ ਕਰਾਰ ਕੀਤੇ ਹੋਣੇ ਮੇਰੇ ਵਰਗਿਆਂ ਨੇ, ਉਹ ਕਰਾਰ ਉਡੀਕਦੇ ਹੋਣੇ ਐ ਤੇ ਉਹਨਾਂ ਨੂੰ ਪੁਲਿਸ ਪੈ ਗਈ ਹੈ ਕਿ ਨਸ਼ਿਆਂ ਚੋਂ ਨਸ਼ਾ ਯਾਰੋ ਇੱਕੋ ਸਰਦਾਰੀ, ਥੋੜੀ ਜਿਹੀ ਖਾ ਕੇ ਲੱਗੇ ਦੁਨੀਆ ਪਿਆਰੀ, ਡੋਡਿਆਂ ਦੀ ਮਾਂ ਲੱਗੇ ਫੀਮ ਉਹਦਾ ਨਾਂ ਲੱਗੇ, ਖਸ ਖਸ ਲੱਗੇ ਉਹਦੀ ਧੀ, ਸੁਖਿਆ ਮੁਖਬਰਾਂ ਦਾ ਬਹਿ ਜੇ ਬੇੜਾ, ਚੁਗਲੀ ਕਰਕੇ ਮਿਲਿਆ ਦੱਸ ਕੀ, ਚੁਗਲੀ ਕਰਕੇ ਮਿਲਿਆ ਦੱਸ ਕੀ। ਪਰ ਜੇ ਆਪਾਂ ਏਕਾ ਰੱਖਾਂਗੇ ਨਾ, ਜਿਵੇਂ ਪਿੱਛੇ ਜੇ ਸੇਖੋਂ ਸਾਹਿਬ ਡੀਐਸਪੀ ਨੇ ਕਿਹਾ ਸੀ ਵੀ ਮਾਨ ਸਰਕਾਰ ਇੰਨਾ ਹੀ ਕਰ ਦੇਵੇ ਨਾ ਵੀ ਜਿਹੜੇ ਘਰਾਂ 'ਚ ਬਗੀਚੀ ਕ ਜਿੰਨਾ ਥਾਂ ਲਾਉਣ ਦੀ ਇਜਾਜ਼ਤ ਦੇ ਦੇਵੇ, ਤੇ ਇੰਨੇ 'ਚ ਤਾਂ ਸਰਕਾਰ ਕਰ ਸਕਦੀ ਹੈ, ਭਾਵੇਂ ਗੱਲ ਜਿਹੜੀ ਸੈਂਟਰ ਦੀ ਹੈ। ਪਰ ਮੇਰੇ ਵੀਰੋ, ਇਹ ਮੰਗ ਹੈ ਨਾ ਜਿਹੜੀ, ਮੈਂ ਸ਼ਰਤੀਆਂ ਗੱਲ ਕਰਦਾ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਰਕਾਰਾਂ ਨੇ ਚੋਣ ਮੈਨੀਫੈਸਟੋ ਦੇ ਵਿੱਚ ਇਹ ਗੱਲ ਲਿਖਤੀ ਨਾ ਵੀ ਅਸੀਂ ਖਸਖਸ ਦੀ ਖੇਤੀ ਲਾਗੂ ਕਰਵਾਵਾਂਗੇ, ਅਸੀਂ ਠੇਕੇ ਖਿਲਾਵਾਂਗੇ, ਉਹਨੂੰ ਘਰ ਘਰ ਜਾ ਕੇ ਵੋਟ ਮੰਗਣ ਦੀ ਲੋੜ ਨਹੀਂ ਪੈਣੀ। ਜਿਵੇਂ ਕਿਤੇ ਕੈਪਟਨ ਸਾਹਿਬ ਨੇ ਕਿਹਾ ਸੀ ਵੀ ਕਰਜ਼ਾ ਮਾਫ ਕਰ ਦਿਆਂਗੇ, ਤੇ ਮੇਰੇ ਵੀਰੋ ਥੱਪੜਿਆਂ ਵਾਂਗੂ ਵੋਟਾਂ ਵਰੀਆਂ ਸੀ। ਇਹ ਗੱਲ ਹੋਣੀ ਚਾਹੀਦੀ ਹੈ। ਆ ਕਾਲੂ ਗਗੜੇ ਦੀ ਧਰਤੀ ਦਾ ਦੂਜੇ ਪਾਸੇ ਲੱਭੂ ਹੈ। ਲੱਭੂ ਕਹਿੰਦਾ ਮਿੱਤਰਾ ਹਜੇ ਸਰੀਰ ਗਰਮ ਨਹੀਂ ਹੋਇਆ, ਆ ਲੈਣ ਦੇ, ਵੇਖ ਪਟਾਕੇ ਪੈਂਦੇ ਸੁਰਿੰਦਰਾ ਚੱਕ।
ਆਓ ਗਗੜੇ ਦੀ ਬੱਲੇ ਬੱਲੇ ਕਰਾਈ ਹੈ ਜਾਮਸਿਆ ਕੈਨੇਡਾ।